ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਇਹ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਜਿਹੜੀ ਚਮਕੌਰ ਸਾਹਿਬ ਤੋਂ ਦੋ ਕੋਹ ਦੂਰ ਹੈ। ਉਦੋਂ ਦੋ ਕੋਹ ਤਾਂ ਕਿਹਾ ਗਿਆ ਸੀ, ਹੁਣ ਛੇ ਕਿਲੋਮੀਟਰ ਬਣਦਾ ਹੈ। ਉਦੋਂ ਕੋਹ ਕਈ ਕਿਹਾ ਜਾਂਦਾ ਸੀ ਪੁਰਾਤਨ ਸਮਿਆਂ ਦੇ ਵਿੱਚ। ਇਹ ਜੰਡ ਉਸ ਸਮੇਂ ਦਾ ਜੰਡ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਨੇ ਜਦ ਸ੍ਰੀ ਚਮਕੌਰ ਸਾਹਿਬ ਦੀ ਗੜ੍ਹੀ ਛੱਡਣ ਦੇ ਪੰਜ ਪਿਆਰਿਆਂ ਨੇ ਹੁਕਮ ਕੀਤਾ ਗੁਰੂ ਸਾਹਿਬ ਜੀ ਨੂੰ ਵੀ ਗੁਰੂ ਸਾਹਿਬ ਜੀ ਚਮਕੌਰ ਦੀ ਗੜ੍ਹੀ ਛੱਡ ਦਿਓ। ਗੁਰੂ ਸਾਹਿਬ ਜੀ ਨੇ ਚਮਕੌਰ ਦੀ ਪੰਜਾਂ ਪਿਆਰਿਆਂ ਦਾ ਹੁਕਮ ਮੰਨ ਕੇ ਗੜ੍ਹੀ ਛੱਡ ਕੇ ਸਭ ਤੋਂ ਪਹਿਲਾਂ ਗੁਰੂ ਸਾਹਿਬ ਜੀ ਇੱਥੇ ਦੋ ਕਿਲੋਮੀਟਰ ਕੀੜੀ ਗੁਰਦੁਆਰਾ ਪੈਂਦਾ ਇਮਲੀ ਸਾਹਿਬ, ਪਹਿਲਾਂ ਉੱਥੇ ਆਏ ਗੁਰੂ ਸਾਹਿਬ ਜੀ, ਫਿਰ ਇੱਥੇ ਆਏ ਜੰਡ ਦੇ ਥੱਲੇ। ਫਿਰ ਇੱਥੋਂ ਗੁਰੂ ਸਾਹਿਬ ਜੀ ਨੇ ਚਾਲੇ ਪਾਏ ਝਾੜ ਸਾਹਿਬ ਵੱਲ ਨੂੰ। ਝਾੜ ਸਾਹਿਬ ਤੋਂ ਗੁਰੂ ਸਾਹਿਬ ਜੀ ਮਾਛੀਵਾੜੇ ਗਏ, ਚਰਨ ਕਮਲ ਸਾਹਿਬ ਗੁਰਦੁਆਰੇ ਦੀ ਧਰਤੀ 'ਤੇ। ਮਹਾਰਾਜ ਦੀ ਇਹ ਚਰਨ ਛੋਹ ਪ੍ਰਾਪਤ ਧਰਤੀ ਹੈ, ਜੋ ਕਿ ਇੱਥੇ ਚੌਵੀ ਘੰਟੇ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ, ਸੰਗਤਾਂ ਦੇ ਸੰਯੋਗ ਦੇ ਨਾਲ ਚੌਵੀ ਘੰਟੇ ਲੰਗਰ ਚੱਲਦੇ ਨੇ। ਆਉਣ ਜਾਣ ਦੇ ਵਾਸਤੇ ਸ੍ਰੀ ਚਮਕੌਰ ਸਾਹਿਬ ਸ੍ਰੀ ਕਤਲਗੜ੍ਹ ਗੁਰਦੁਆਰੇ ਵਿੱਚ ਸਰਾਂ ਬਣਾਈ ਗਈ ਆ। ਕਾਰ ਸੇਵਾ ਵਾਲਿਆਂ ਵੱਲੋਂ ਸੰਤ ਬਾਬਾ ਹਰਬੰਸ ਸਿੰਘ ਦੀ ਇੱਥੇ ਵੀ ਸੇਵਾ ਚੱਲਦੀ ਆ। ਇਸ ਇਲਾਕੇ ਦੇ ਵਿੱਚ ਸਾਰੀ ਸੇਵਾ ਉਹਨਾਂ ਦੀ ਉਹ ਕਰਵਾ ਰਹੇ ਨੇ। ਇਸ ਟਾਈਮ ਸਮੇਂ ਗੁਰਦੁਆਰਾ ਦੇ ਲੰਗਰ ਹਾਲ ਦੇ ਵਿੱਚ ਜੰਡ ਸਾਹਿਬ ਦੇ ਪੱਥਰ ਲੱਗ ਰਿਹਾ ਹੈ, ਜੋ ਭਾਈ ਸੰਗਤਾਂ ਦੇ ਸੰਯੋਗ ਦੇ ਨਾਲ ਲੱਗ ਰਿਹਾ ਹੈ। ਬਾਬਿਆਂ ਦਾ ਸੰਯੋਗ ਕਰਿਆ ਕਰੋ ਭਾਈ, ਕਿੰਤੂ ਪਰੰਤੂ ਘੱਟ ਕਰਿਆ ਕਰੋ, ਬੱਚਿਆਂ ਨੂੰ ਦਰਸ਼ਨ ਕਰਾਇਆ ਕਰੋ। ਇਹ ਉਹ ਸਮੇਂ ਦਾ ਜੰਡ ਆ, ਗੁਰੂ ਸਾਹਿਬ ਜੀ ਦੇ ਟਾਈਮ ਦਾ ਪੁਰਾਤਨ ਜੰਡ ਹੈ। ਇਸ ਦੇ ਦਰਸ਼ਨ ਕਰਾ ਕੇ ਆਪਣੇ ਬੱਚਿਆਂ ਨੂੰ ਇਤਿਹਾਸ ਦੱਸਿਆ ਕਰੋ, ਚਮਕੌਰ ਸਾਹਿਬ ਦਾ ਇਤਿਹਾਸ ਦੱਸਿਆ ਕਰੋ, ਫਤਿਹਗੜ੍ਹ ਸਾਹਿਬ ਦਾ ਇਤਿਹਾਸ ਦੱਸਿਆ ਕਰੋ, ਚਮਕੌਰ ਦੀ ਗੜੀ ਦਾ ਇਤਿਹਾਸ ਦੱਸਿਆ ਕਰੋ, ਤਾੜੀ ਸਾਹਿਬ ਗੁਰਦੁਆਰਾ ਉਹਦਾ ਇਤਿਹਾਸ ਦੱਸਿਆ ਕਰੋ। ਪੰਜ ਗੁਰਦੁਆਰੇ ਸ੍ਰੀ ਚਮਕੌਰ ਸਾਹਿਬ ਵਿੱਚ ਆ, ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ। ਇਹ ਰੂਪਨਗਰ ਦੇ ਜ਼ਿਲ੍ਹੇ ਦੇ ਵਿੱਚ ਕਮ ਸੇ ਕਮ ਪੰਦਰਾਂ ਵੀਹ ਗੁਰਦੁਆਰੇ ਹੋਣੇ ਆ। ਅਨੰਦਪੁਰ ਸਾਹਿਬ ਤੋਂ ਚੱਲ ਪਓ, ਪਰਿਵਾਰ ਵਿਛੋੜਾ, ਕੀਰਤਪੁਰ ਸਾਹਿਬ, ਗੁਰਦੁਆਰਾ ਭੱਠਾ ਸਾਹਿਬ, ਗੁਰਦੁਆਰਾ ਸ਼੍ਰੀ ਗੜੀ ਸਾਹਿਬ, ਚਮਕੌਰ ਸਾਹਿਬ, ਸ਼੍ਰੀ ਕਤਲਗੜ੍ਹ ਸਾਹਿਬ, ਜਿੱਥੇ ਗੁਰੂ ਸਾਹਿਬ ਜੀ ਦੇ ਚਾਲੀ ਸਿੰਘ ਸ਼ਹੀਦ ਹੋਏ ਸੀ। ਵੱਡੇ ਸਾਹਿਬਜ਼ਾਦੇ ਬਾਬਾ ਜਗਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ, ਜੋ ਕਿ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਹੈ। ਗੁਰਦੁਆਰਾ ਹੈ ਰਾਏਪੁਰ, ਬੀਬੀ ਸ਼ਰਨ ਕੌਰ ਨੇ ਉੱਥੇ ਇਹਨਾਂ ਸਿੰਘਾਂ ਨੂੰ ਇਕੱਠੇ ਕਰਕੇ ਤੇ ਉਹਨਾਂ ਦਾ ਸੰਸਕਾਰ ਕੀਤਾ ਸੀ। ਮਹਾਰਾਜ ਜੀ ਆਪਣੇ ਬੱਚਿਆਂ ਨੂੰ ਦਰਸ਼ਨ ਕਰਾਇਆ ਕਰੋ, ਇਹਨੂੰ ਸਿੱਖੀ ਦੇ ਨਾਲ ਜੋੜੋ। ਸਿੱਖੀ ਦਾ ਇਤਿਹਾਸ ਬਹੁਤ ਲੰਮਾ ਹੈ। ਇਹਨੂੰ ਗੁਰੂ ਸਾਹਿਬ ਜੀ ਨੇ ਸਾਨੂੰ ਇਹ ਚੀਜ਼ਾਂ ਸਾਂਭਣ, ਪੁਰਾਤਨ ਚੀਜ਼ਾਂ ਹੈ। ਜੰਡ ਸਾਹਿਬ ਜੰਡ ਦੇ ਦਰਸ਼ਨ ਕਰਾਇਆ ਕਰੋ, ਚਮਕੌਰ ਦੀ ਗਲੀ ਦੇ ਬੱਚਿਆਂ ਨੂੰ ਦਰਸ਼ਨ ਕਰਾਇਆ ਕਰੋ। ਮਹਾਰਾਜ ਤੁਹਾਨੂੰ ਚੜ੍ਹਦੀਆਂ ਕਲਾ ਰੱਖੇ। ਗੰਗੂ ਦੀ ਸਹੇੜੀ ਗੁਰਦੁਆਰਾ ਹੈ, ਗੁਰਦੁਆਰਾ ਸ਼੍ਰੀ ਕੋਤਵਾਲੀ ਸਾਹਿਬ ਆ, ਗੁਰਦੁਆਰਾ ਉੱਥੇ ਸਿੰਘ ਸਾਹਿਬ ਮੋਰਿੰਡੇ, ਉੱਥੋਂ ਫਿਰ ਮੋਰਿੰਡੇ ਤੋਂ ਗਾਂਹ ਚਾਲੇ ਪਾਓ, ਗੁਰਦੁਆਰਾ ਫਤਿਹਗੜ੍ਹ ਸਾਹਿਬ ਆ, ਉੱਥੇ ਗੁਰਦੁਆਰਾ ਜੋਤੀ ਸਰੂਪ ਆ, ਜਿੱਥੇ ਟੋਡਰਮੱਲ ਨੇ ਖੜੇ ਰੋਖ ਮੋਹਰਾਂ ਰੱਖ ਕੇ ਅਤੇ ਥਾਂ ਲਿਆ ਸੀ ਮੁਗਲਾਂ ਦੇ ਕੋਲੋਂ। ਉਸ ਟਾਈਮ ਦਾ ਗੁਰਦੁਆਰਾ ਉੱਥੇ ਹੈਗਾ ਏ, ਉੱਥੇ ਟੋਡਰਮੱਲ ਦੀ ਹਵੇਲੀ ਆ। ਔਰ ਛੇ ਸੱਤ ਪੋਹ ਨੂੰ ਜੋ ਕਿ ਗੁਰਦੁਆਰਾ ਗੜ੍ਹੀ ਸਾਹਿਬ ਦੇ ਵਿੱਚ ਸ਼ਹੀਦੀ ਸਮਾਗਮ ਮਨਾਏ ਜਾਂਦੇ ਆ ਪੋਹ ਦੇ ਮਹੀਨੇ। ਸਾਡੇ ਵਾਸਤੇ, ਸਿੱਖਾਂ ਵਾਸਤੇ ਪੋਹ ਦਾ ਮਹੀਨਾ ਇੱਕ ਐਸਾ ਮਹੀਨਾ ਵੀ ਜੋ ਗੁਰੂ ਸਾਹਿਬ ਜੀ, ਪਰ ਮਹੀਨੇ ਦੇ ਸਾਰੇ ਚਲੋ ਸਿੱਖੀ ਨੂੰ ਮੰਨਣ ਵਾਲੇ ਆ, ਪਰ ਉਹ ਮਹੀਨੇ ਜ਼ਰੂਰ ਆਪਣੇ ਬੱਚਿਆਂ ਨੂੰ ਦਰਸ਼ਨ ਕਰਾਇਆ ਕਰੋ, ਛੁੱਟੀਆਂ ਦੇ ਵਿੱਚ ਦਰਸ਼ਨ ਕਰਾਇਆ ਕਰੋ। ਇਹਨਾਂ ਮੋਲਾਂ ਮਾਲਾਂ ਦੇ ਵਿੱਚ ਘੁੰਮਣ ਨਾ, ਇਹਨਾਂ ਬੱਚਿਆਂ ਨੂੰ ਗੁਰੂ ਘਰਾਂ ਦੇ ਦਰਸ਼ਨ ਕਰਾਇਆ ਕਰੋ, ਜੇ ਕਿ ਆਪਣੇ ਬੱਚੇ ਸਿੱਖੀ ਦੇ ਨਾਲ ਜੁੜ ਸਕਣ, ਸਿੱਖੀ ਨੂੰ ਪਿਆਰ ਕਰਨ। ਆਉਣ ਵਾਲੇ ਸਮੇਂ ਵਾਸਤੇ ਬਹੁਤ ਭਿਆਨਕ ਸਮਾਂ ਹੈ, ਕਿਉਂਕਿ ਆਪਾਂ ਸਿੱਖੀ ਦੇ ਨਾਲ ਜੇ ਜੁੜਾਂਗੇ, ਮਹਾਰਾਜ ਆਪਣੀ ਚੜ੍ਹਦੀ ਕਲਾ ਰੱਖੂਗਾ, ਨਸ਼ਿਆਂ ਤੋਂ ਬਚਾਂਗੇ, ਨਸ਼ੇ ਪੱਤੇ ਤੋਂ ਰਹਿਤ ਬੱਚੇ ਆਪਣੇ ਰਹਿਣਗੇ। ਮਹਾਰਾਜ ਸਿਖਾਏ ਗਏ ਨੇ ਵੀ ਸਵਾ ਲੱਖ ਸੇ ਏਕ ਲੜਾਊਂ ਤਾਂ ਚਿੜੀਆਂ ਸੇ ਮੈਂ ਬਾਜ ਲਾਊਂ, ਤਬ ਗੋਬਿੰਦ ਸਿੰਘ ਨਾ ਕਹਾਊਂ। ਇਹ ਉਹ ਧਰਤੀ ਹੈ ਜਿੱਥੇ ਗੁਰੂ ਸਾਹਿਬ ਜੀ ਨੇ ਆਪਣੇ ਬਚਨ ਪੂਰੇ ਕੀਤੇ ਸੀ। ਇਹ ਮਹਾਰਾਜ ਦੀ ਐਸੀ ਧਰਤੀ ਹੈ ਜਿੱਥੇ ਜੋ ਵੀ ਕੁਛ ਮੰਗੇ ਵੀ ਇੱਥੇ ਮਹਾਰਾਜ ਇਹਨਾਂ ਨੂੰ ਦਿੰਦਾ ਹੈ, ਦਿੰਦੀਆਂ ਦਾਤਾਂ ਹੈ। ਇੱਥੇ ਸ਼ਹੀਦ ਸਿੰਘ ਹਾਜ਼ਰ ਨਾਜ਼ਰ ਨੇ ਚੌਵੀ ਘੰਟੇ। ਇੱਥੇ ਬਹੁਤ ਮਹਾਰਾਜ ਦੇ ਮਾਲਕ ਦੀ ਕਿਰਪਾ ਹੈ। ਲੰਗਰ ਪਾਣੀ ਮਹਾਰਾਜ ਦੀ ਕਿਰਪਾ ਨਾਲ ਚੌਵੀ ਘੰਟੇ ਚੱਲਦਾ ਹੈ। ਆਉਣ ਜਾਣ ਵਾਸਤੇ ਸਰਾਂ ਬਣੀ ਹੈ। ਸ਼੍ਰੋਮਣੀ ਕਮੇਟੀ ਦੇ ਪ੍ਰਬੰਧਕ ਦੇ ਹੇਠ ਗੁਰਦੁਆਰਾ ਹੈ। ਬਹੁਤ ਵਧੀਆ ਪ੍ਰਬੰਧਕ ਹੈ ਇੱਥੇ, ਸਰਦਾਰ ਗੁਰਮੁਖ ਸਿੰਘ ਜੀ ਮੈਨੇਜਰ ਹੈ ਇੱਥੇ। ਬਹੁਤ ਵਧੀਆ ਇਨਸਾਨ ਹੈ ਉਹ ਵੀ, ਬਹੁਤ ਵਧੀਆ ਸੇਵਾ ਕਰਦੇ ਨੇ ਸੰਗਤਾਂ ਨੂੰ, ਆਉਂਦੇ ਜਾਂਦੇ ਪੁੱਛਦੇ ਨੇ ਭਾਈ ਤੁਹਾਨੂੰ ਕੋਈ ਪ੍ਰੋਬਲਮ ਤਾਂ ਨਹੀਂ ਹੈ। ਬਹੁਤ ਵਧੀਆ ਲੰਗਰ ਪਾਣੀ ਉੱਥੇ ਕਤਲਗੜ੍ਹ ਸਾਹਿਬ ਵੀ ਚੱਲਦੇ ਨੇ। ਕਾਰ ਸੇਵਾ ਦੇ ਡੇਰੇ ਗੜ੍ਹੀ ਸਾਹਿਬ ਵੀ ਦਿੱਲੀ ਵਾਲੇ ਬਾਬਾ ਹਰਬੰਸ ਸਿੰਘ ਜੀ ਦੀ ਕਿਰਪਾ ਦੇ ਨਾਲ ਉਹਨਾਂ ਦੇ ਚਲਾਏ ਹੋਏ ਪੂਰਨਿਆਂ 'ਤੇ ਲੰਗਰ ਚੱਲਣ ਡੇ ਨੇ। ਗਜਾ ਦਾ ਪ੍ਰਸ਼ਾਦਾ ਆਉਂਦਾ ਹੈ ਪਿੰਡਾਂ ਦੇ ਵਿੱਚੋਂ। ਪਿੰਡਾਂ ਵਾਲੀ ਸੰਗਤ ਦਾ ਬਹੁਤ ਸੰਯੋਗ ਆ ਵੀ ਜੋ ਕਣਕ ਵੀ ਦਿੰਦੀ ਆ ਤੇ ਕਾਰ ਸੇਵਾ ਨੂੰ ਜੀਰੀ ਵੀ ਦਿੰਦੀ ਆ, ਮਾਇਆ ਵੀ ਦਿੰਦੀ ਆ। ਰੋਜ਼ ਪ੍ਰਸ਼ਾਦੇ ਵੀ ਘਰਾਂ 'ਚੋਂ ਪਾ ਕੇ ਆਉਂਦੇ ਨੇ ਦਸਾਂ ਪੰਦਰਾਂ ਪਿੰਡਾਂ 'ਚੋਂ। ਮਹਾਰਾਜ ਇਹਨਾਂ ਨੂੰ ਸਾਰੇ ਸੰਗਤਾਂ ਨੂੰ ਇਹਨਾਂ ਦਾ ਲਵੇਰਾ ਤੰਦਰੁਸਤੀ ਬਖਸ਼ੇ, ਮਹਾਰਾਜ ਚੜ੍ਹਦੀ ਕਲਾ ਕਰੇ, ਕਮਾਈਆਂ 'ਚ ਵਾਧੇ ਪਾਏ, ਦੇਸ਼ਾਂ ਵਿਦੇਸ਼ਾਂ ਵਿੱਚ ਜਿਨ੍ਹਾਂ ਦੇ ਬੱਚੇ ਮਹਾਰਾਜ ਉਹਨਾਂ ਨੂੰ ਸਿੱਖੀ ਦੇ ਨਾਲ ਹੀ ਜੋੜੇ। ਹੋਰ ਕੋਈ ਨਹੀਂ ਚਾਹੀਦਾ ਆਪਾਂ ਨੂੰ। ਬਹੁਤ ਮਹਾਰਾਜ ਨੇ ਦਿੱਤਾ ਹੈ ਸਭ ਨੂੰ। ਇਹ ਇਲਾਕਾ ਬਹੁਤ ਹੀ ਸ਼ਾਨਦਾਰ ਤੇ ਸ਼ਾਂਤ ਇਲਾਕਾ ਹੈ। ਉਹ ਅਨੰਦਪੁਰ ਸਾਹਿਬ ਦਾ ਗੁਰੂ ਸਾਹਿਬ ਜੀ ਨੇ ਜਦੋਂ ਕਿਲ੍ਹਾ ਛੱਡਿਆ, ਪਰਿਵਾਰ ਵਿਛੋੜੇ, ਗੁਰੂ ਸਾਹਿਬ ਜੀ ਦਾ ਪਰਿਵਾਰ ਤਿੰਨਾਂ ਹਿੱਸਿਆਂ 'ਚ ਵੰਡਿਆ ਗਿਆ, ਜੋ ਕਿ ਗੁਰੂ ਸਾਹਿਬ ਜੀ ਦਾ ਪਰਿਵਾਰ ਇੱਕ ਮਾਤਾ ਗੁਜਰ ਕੌਰ ਨਾਲ ਚਲਾ ਗਿਆ, ਇੱਕ ਦਿੱਲੀ ਚਲਾ ਗਿਆ ਮਾਤਾ ਸਾਹਿਬ ਕੌਰ ਨਾਲ, ਇੱਕ ਗੁਰੂ ਸਾਹਿਬ ਜੀ ਦੇ ਨਾਲ ਖੁਦ ਆਪ ਪਰਿਵਾਰ ਚੱਲਿਆ। ਚਾਲੀ ਸਿੰਘ ਗੁਰੂ ਸਾਹਿਬ ਜੀ ਨਾਲ ਚੱਲੇ, ਦੋ ਗੁਰੂ ਸਾਹਿਬ ਜੀ ਦੇ ਵੱਡੇ ਸੁਪੁੱਤਰ ਚੱਲੇ, ਪੰਜ ਪਿਆਰੇ ਚੱਲੇ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਦਇਆ ਸਿੰਘ ਜੀ। ਪੰਜਾਂ ਸਿੰਘਾਂ ਦੇ ਨਾਲ ਗੁਰੂ ਸਾਹਿਬ ਜੀ ਜਦ ਰਣਜੀਤਗੜ੍ਹ ਸਾਹਿਬ ਆਏ, ਸ਼੍ਰੀ ਚਮਕੌਰ ਸਾਹਿਬ ਦੀ ਧਰਤੀ ਜਿਹਨੂੰ ਸ਼ਹਿਰ ਬੋਲਿਆ ਜਾਂਦਾ ਚਮਕੌਰ ਸਾਹਿਬ, ਗੁਰੂ ਸਾਹਿਬ ਜੀ ਜਿੱਥੇ ਚਰਨ ਪੈ ਜਾਣ ਤੁਹਾਨੂੰ ਪਤਾ ਹੈ ਵੀ ਉਹ ਧਰਤੀ ਸਾਹਿਬ ਵਾਲੀ ਹੋ ਜਾਂਦੀ। ਪਹਿਲਾਂ ਨਾਂ ਚਮਕੌਰ ਸੀ, ਫਿਰ ਚਮਕੌਰ ਸਾਹਿਬ ਇੱਦਾਂ ਪਿਆ। ਗੁਰੂ ਸਾਹਿਬ ਜੀ ਨੇ ਰਣਜੀਤ ਗੜ੍ਹ ਆਣ ਕੇ ਰਣਜੀਤ ਨਗਾੜਾ ਵਜਾਇਆ। ਫਿਰ ਗੁਰੂ ਸਾਹਿਬ ਜੀ ਨੇ ਜਿਨ੍ਹਾਂ ਦੀ ਉਹ ਹਵੇਲੀ ਸੀ ਚੌਧਰੀਆਂ ਦੀ, ਉਹ ਉਹਨਾਂ ਬਾਗ ਦੇ ਵਿੱਚ ਕੰਮ ਕਰ ਰਹੇ ਸੀ, ਉਹਨਾਂ ਕੋ ਗੁਰੂ ਸਾਹਿਬ ਜੀ ਨੇ ਬੇਨਤੀ ਕੀਤੀ ਹੱਥ ਜੋੜ ਕੇ ਵੀ ਉੱਚੀ ਗਲੀ ਸਾਨੂੰ ਛੱਡ ਦਿਓ। ਇੱਕ ਭਰਾ ਉਹਨਾਂ ਦਾ ਮੰਨ ਗਿਆ, ਦੂਜਾ ਮੰਨਿਆ ਨਹੀਂ। ਦੂਸਰਾ ਵੀ ਚਲੋ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਮੰਨ ਗਿਆ। ਉਸ ਟਾਈਮ 'ਤੇ ਉਹਨਾਂ ਨੇ ਗੜੀ ਛੱਡਤੀ। ਗੁਰੂ ਸਾਹਿਬ ਜੀ ਉੱਚੇ ਥਾਂ 'ਤੇ ਖੜ੍ਹ ਕੇ ਬੈਠ ਕੇ ਪਾਠ ਬਾਣੀ ਜੋ ਵੀ ਬੰਦਗੀ ਮਹਾਰਾਜ ਨੇ ਕੀਰਤਨ ਕੀਤੇ।
ਆਸਾ ਜੀ ਵਾਰ ਦਾ ਪਾਠ ਕੀਤਾ ਸਵੇਰੇ। ਗੁਰੂ ਸਾਹਿਬ ਜੀ ਨੂੰ ਉਹਨਾਂ ਮੁਗਲਾਂ ਨੂੰ ਪਤਾ ਲੱਗ ਗਿਆ। ਫਿਰ ਗੁਰੂ ਸਾਹਿਬ ਜੀ ਨੂੰ ਫੌਜ ਨੇ, ਦਸ ਲੱਖ ਫੌਜ ਨੇ ਗੁਰੂ ਸਾਹਿਬ ਜੀ ਨੂੰ ਘੇਰਾ ਪਾਤਾ। ਫਿਰ ਗੁਰੂ ਸਾਹਿਬ ਜੀ ਕੋਲ ਚਾਰਾ ਤਾਂ ਹੈ ਨਹੀਂ ਸੀ। ਗੁਰੂ ਸਾਹਿਬ ਜੀ ਨੇ ਫਿਰ ਪੰਜਾਂ ਸਿੰਘਾਂ ਦਾ ਜਥਾ ਕਰ ਕਰ ਭੇਜਿਆ ਥੱਲੇ ਗੜੀ ਵੱਲ ਨੂੰ, ਉੱਤੇ ਗੋਲੀਆਂ ਚੱਲੀਆਂ। ਗੁਰੂ ਸਾਹਿਬ ਜੀ ਨੇ ਆਪ ਤੀਰ ਛੱਡੇ ਖੁਦ। ਜਦੋਂ ਪੰਜਾਂ ਸਿੰਘਾਂ ਦਾ ਜਥਾ ਕਰ ਕਰ ਭੇਜਿਆ ਗੁਰੂ ਸਾਹਿਬ ਜੀ ਨੂੰ, ਗੁਰੂ ਸਾਹਿਬ ਜੀ ਦੇ ਦੋ ਸੁਪੁੱਤਰ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਪੰਜਾਂ ਪਿਆਰਿਆਂ ਚੋਂ ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ, ਜੋ ਕਿ ਚਮਕੌਰ ਦੀ ਗੜੀ ਦੇ ਵਿੱਚ ਜੰਗ ਕਰਦਿਆਂ ਸ਼ਹੀਦ ਹੋ ਗਏ। ਗੁਰੂ ਸਾਹਿਬ ਜੀ ਦੇ ਦੋ ਮਗਰ ਪਿਆਰੇ ਬਚੇ। ਉਹਨਾਂ ਨੇ ਗੁਰੂ ਸਾਹਿਬ ਜੀ ਨੂੰ ਹੁਕਮ ਕੀਤਾ, ਕਿਉਂਕਿ ਜਦੋਂ ਅੰਮ੍ਰਿਤ ਛਕਾਇਆ ਜਾਂਦਾ ਹੈ, ਪੰਜਾਂ ਪਿਆਰਿਆਂ ਦਾ ਹੁਕਮ ਸਿੱਖ ਨੂੰ ਮੰਨਣਾ ਪੈਂਦਾ ਹੈ। ਗੁਰੂ ਸਾਹਿਬ ਜੀ ਨੇ ਉਹਨਾਂ ਦਾ ਹੁਕਮ ਮੰਨਿਆ। ਗੁਰੂ ਸਾਹਿਬ ਜੀ ਨੇ ਚਮਕੌਰ ਦੀ ਗੜੀ ਛੱਡਣ ਦਾ ਫੈਸਲਾ ਕੀਤਾ। ਗੁਰੂ ਸਾਹਿਬ ਜੀ ਨੇਰੇ ਕੁੱਪ ਨੇਰੇ ਰਾਤ, ਹਨੇਰੀ ਰਾਤ ਪੋਹ ਦੀ ਸੱਤ ਪੋਹ ਨੂੰ ਗੁਰੂ ਸਾਹਿਬ ਜੀ ਨੇ ਚਮਕੌਰ ਦੀ ਗੜੀ ਛੱਡਤੀ, ਜੋ ਕਿ ਗੁਰੂ ਸਾਹਿਬ ਜੀ ਦੇ ਚਾਲੀ ਸਿੰਘ ਉੱਥੇ ਸ਼ਹੀਦ ਹੋ ਗਏ। ਗੁਰੂ ਸਾਹਿਬ ਜੀ ਦੇ ਦੋ ਸੁਪੁੱਤਰ ਸ਼ਹੀਦ ਹੋ ਗਏ। ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਕਹਿਣ ਤੇ ਚਮਕੌਰ ਦੀ ਗੜੀ ਛੱਡ ਕੇ ਗੁਰੂ ਸਾਹਿਬ ਜੀ ਉੱਥੇ ਗੁਰਦੁਆਰਾ ਥੋੜ੍ਹੀ ਦੂਰੀ ਤੇ ਬਾਜ਼ਾਰ ਦੇ ਵਿੱਚ ਗੁਰਦੁਆਰਾ ਤਾੜੀ ਸਾਹਿਬ, ਜਿੱਥੇ ਉਹਨਾਂ ਨੂੰ ਲਲਕਾਰ ਕੇ ਗਏ ਮੁਗਲਾਂ ਨੂੰ ਵੀ ਹਿੰਦ ਦਾ ਪੀਰ ਜਾ ਰਿਹਾ, ਜਿਹਦੇ ਵਿੱਚ ਹਿੰਮਤ ਹੈ ਤੇ ਉਹ ਰੋਕ ਲਓ। ਗੁਰੂ ਸਾਹਿਬ ਜੀ ਫਿਰ ਜੰਡ ਸਾਹਿਬ ਨੂੰ ਆ ਗਏ, ਫਿਰ ਕੀੜੀ ਨੂੰ ਆਏ, ਫਿਰ ਗੁਰੂ ਸਾਹਿਬ ਜੀ ਗਏ ਉੱਥੇ ਟਿੰਡ ਦਾ ਸਰ੍ਹਾਣਾ ਲਾਇਆ। ਉੱਥੇ ਜਾ ਕੇ ਗੁਰੂ ਸਾਹਿਬ ਜੀ ਨੇ ਟਿੰਡ ਦਾ ਸਰ੍ਹਾਣਾ ਲਾ ਕੇ ਆਰਾਮ ਕੀਤਾ ਜੀ। ਗੁਰੂ ਸਾਹਿਬ ਜੀ ਜ਼ਖਮੋਂ ਜ਼ਖਮੀ ਹੋ ਗਏ। ਗੁਰੂ ਸਾਹਿਬ ਪਿੰਡਾਂ ਦੇ ਵਿੱਚ ਬਹੁਤ ਥਾਵਾਂ ਤੇ ਗੁਰਦੁਆਰੇ ਆ, ਜੋ ਕਿ ਜੋ ਥੋੜ੍ਹਾ ਸਾਨੂੰ ਚਲੋ ਪਤਾ ਵੀ, ਜੇ ਨਹੀਂ ਵੀ ਪਤਾ ਤੇ ਗਲਤੀ ਮਾਫ ਕਰਨੀ। ਬਲੋਰਪੁਰ ਇੱਕ ਗੁਰਦੁਆਰਾ ਹੈ ਗਾਮੂ ਖਾਂ ਦਾ, ਉੱਥੇ ਕੀੜੀ ਗੁਰਦੁਆਰਾ ਹੈ, ਇਮਲੀ ਸਾਹਿਬ, ਹਾਂਜੀ, ਇੱਥੇ ਗੁਰਦੁਆਰਾ ਹੈ ਜੰਡ ਸਾਹਿਬ। ਹਾਂਜੀ, ਵਾਹਿਗੁਰੂ ਮਹਾਰਾਜ ਚੜ੍ਹਦੀ ਕਲਾ ਕਰੇ। ਆਪਣੇ ਬੱਚਿਆਂ ਨੂੰ ਸਿੱਖੀ ਦੇ ਨਾਲ ਭਾਈ ਜੋੜੋ, ਇਹਨਾਂ ਨੂੰ ਦਰਸ਼ਨ ਕਰਾਓ। ਗੁਰੂ ਸਾਹਿਬ ਜੀ ਨੇ ਆਪਾਂ ਨੂੰ ਸਿੱਖੀ ਦੇ ਚੱਲਣ ਦਾ ਹੁਕਮ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।